ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਬਾਈ ਨਾ ਇੱਕ ਆਹ ਝਾੜੂ ਬਣਾਉਂਦੇ ਆਪਾਂ ਸੋਟੀ ਵਾਲਾ, ਇਹ ਨਾ ਕਈ ਵਾਰੀ ਨਿਕਲ ਜਾਂਦਾ ਬਾਈ ਆਮ, ਤੇ ਆਪਾਂ ਨੇ ਇੱਕ ਨਾ ਨਵਾਂ ਫਾਰਮੂਲਾ ਤਿਆਰ ਕਰਿਆ ਹੈਗਾ। ਇਹ ਫੈਵੀਕੋਲ ਆ ਬਾਈ ਜੀ, ਫੈਵੀਕੋਲ ਲਾ ਕੇ ਨਾ ਇਹਨੂੰ ਪਾ ਦਿਓ। ਜਿਹੜਾ ਇਹ ਕੜਾ ਬਾਈ ਜੀ ਨਾ, ਇਹ ਕੜਾ ਥੱਲੇ ਆਣਾ ਚਾਹੀਦਾ ਜਮਾ ਝਾੜੂ ਦੇ ਲਵੇ ਆ ਇੱਥੇ ਜੀ। ਤੇ ਇਹਨੂੰ ਐਂ ਕਰਕੇ ਪਾਓ ਜੀ। ਤੇ ਇਹ ਨਾ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਬਾਈ, ਕਈ ਵਾਰੀ ਘਰੇ ਬਣਾਉਣ ਲੱਗ ਜਾਂਦੇ ਆਪਾਂ ਤਾਂ ਇਹ ਦਿੱਕਤ ਆਉਂਦੀ ਆ ਬਹੁਤ। ਕਈ ਵਾਰੀ ਬੰਦਾ ਕੋਈ ਪਾਣੀ 'ਚ ਡਿੱਗਦਾ ਕਿਤੇ, ਤਾਂ ਆਹ ਫਾਰਮੂਲਾ ਵਰਤ ਲਿਆ ਕਰੋ ਤੇ ਉਸ ਤੋਂ ਬਾਅਦ ਛੇੜਿਆ ਨਾ ਕਰੋ ਇਹਨੂੰ ਇੱਕ ਦਿਨ ਵਾਸਤੇ। ਇੱਕ ਦਿਨ ਕਰਕੇ ਰੱਖ ਦਿਓ ਤਿਆਰ, ਤੇ ਉਸ ਤੋਂ ਬਾਅਦ ਹੋ ਜੂ ਓਕੇ ਜਮਾ ਇਹਨੂੰ। ਲਓ ਜੀ, ਹੋ ਗਿਆ ਤਿਆਰ। ਕਿਵੇਂ ਲੱਗੀ ਵੀਡੀਓ, ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।